ਹਲੋ ਮੰਮਾ, ਵਿਆਹ ਆ ਗਿਆ ਜੀ।
ਕਿਹਦਾ ਵਿਆਹ ਵਾ?
ਉਹ ਲਵਲੀ ਨਹੀਂ ਹੈਗੀ, ਉਹਦਾ ਵਿਆਹ ਜੀ। ਆਏ ਸੀ ਆਂਟੀ ਜੀ, ਕਾਰਡ ਡੱਬਾ ਦੇ ਗਏ ਆ।
ਵੇਖ ਲਾ ਸੀਮਾ, ਸਾਰਿਆਂ ਦੇ ਵਿਆਹ ਹੋਈ ਜਾਣ ਡੇ ਆ ਤੇ ਇੱਕ ਆਪਣੀ ਮਨਮੀਤ ਹੀ ਬੈਠੀ ਓਦਾਂ। ਮੈਨੂੰ ਵੀ ਬੜੀ ਟੈਨਸ਼ਨ ਆ ਵੀ ਚੱਲ ਇਹਦਾ ਵੀ ਕਿਤੇ ਹੋ ਜਾਵੇ, ਇਹ ਵੀ ਆਪਣੇ ਘਰ ਜਾਵੇ।
ਮੈਂ ਤੇ ਆਪ ਕਹਿੰਦੀ ਆਪਣੀ ਝੱਲੀ ਜਿਹੀ ਹੈਗੀ, ਇਹਦਾ ਵੀ ਹੋ ਜੇ ਵਿਆਹ ਕਿਧਰੇ।
ਹਾਂ।
ਆਹੋ, ਟੈਨਸ਼ਨ ਸਾਰਿਆਂ ਦੇ ਦਿਮਾਗ ਤੋਂ ਮੁੱਕੇ। ਇਹਨੂੰ ਤੇ ਜਦੋਂ ਵੀ ਕਹੋ ਨਾ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਇਹੋ ਹੀ ਤੁਹਾਡੇ ਸਾਹਮਣੇ ਕਹਿੰਦੀ ਰਹਿੰਦੀ।
ਚਾਚੀ ਜੀ ਗਏ ਕਿੱਥੇ ਤੁਸੀਂ? ਤੁਸੀਂ ਸਾਨੂੰ ਦੱਸ ਕੇ ਨਹੀਂ ਗਏ ਮੰਮਾ ਕਿਤੇ ਵੀ ਆਪਾਂ ਚੱਲੇ ਆ।
ਬਹੁ ਏਦਾਂ ਹੀ ਨਾ ਅਹ, ਕੀਤੀ ਸੀ ਕਿਸੇ ਨਾਲ ਗੱਲ ਤੇ ਉਹ ਰਿਸ਼ਤਾ ਆਇਆ ਕੋਈ, ਉਹ ਅਸੀਂ ਗੱਲਬਾਤ ਕਰਨ ਗਈਆਂ ਸੀ ਵਿਚੋਲਨ ਦੇ ਨਾਲ। ਮੈਂ ਕਿਹਾ, ਕਹਿੰਦੀ ਸੀ ਪਹਿਲਾਂ ਆ ਕੇ ਤੁਸੀਂ ਮਿਲੋ ਮੈਨੂੰ, ਤੇ ਮੈਂ ਕਿਹਾ ਚੱਲ ਵੇਖ ਆਉਂਦੇ ਹਾਂ, ਮਿਲ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਮੁੰਡਾ ਕੀ ਕਰਦਾ ਵਾ, ਕਿੰਨੀ ਕੁ ਉਮਰ ਆ, ਕਿੰਨਾ ਪੜ੍ਹਿਆ ਲਿਖਿਆ।
ਅੱਛਾ।
ਪਤਾ ਤੇ ਤੈਨੂੰ ਹੈਗਾ ਵੀ ਆਪਣੀ ਵੀ ਕਿਹੜਾ ਹੈ, ਇੰਨੀ ਝੱਲੀ ਕਮਲੀ ਪੜ੍ਹੀ ਆ। ਤੇ ਮੈਂ ਸਾਰੀ ਹਾਂ, ਹੋਈ ਤੇ ਹੈਗੀ ਗੱਲ।
ਤੇ ਤਾਈ ਜੀ ਹੋਈ ਗੱਲ ਫਿਰ? ਹੋਈ ਗੱਲ ਫਿਰ ਕੋਈ? ਹਾਂਜੀ।
ਤੇ ਹੁਣ ਮੈਂ ਕਿਹਾ ਘਰ ਤਾਂ ਹੀ ਮੈਂ ਕਿਹਾ ਪਹਿਲਾਂ ਇਹਨੂੰ ਕਹਿਣ ਦੀ ਗੁਰਦੀਪ ਨੂੰ, ਪਹਿਲਾਂ ਘਰ ਸਲਾਹ ਕਰ ਲਈਏ ਬੱਚਿਆਂ ਨਾਲ ਵੀ ਤੇ ਫਿਰ ਵੇਖ ਲੈਂਦੇ ਆ।
ਹਾਂਜੀ।
ਅਸੀਂ ਤੇ ਇਸ ਕਰਕੇ ਰੌਲਾ ਨਹੀਂ ਪਾ ਕੇ ਗਈਆਂ ਘਰੋਂ, ਚੁੱਪ ਕਰਕੇ ਚੱਲੀਆਂ ਗਈਆਂ ਵਾਂ। ਜੇ ਮਾੜੀ ਜਿਹੀ ਕੰਨੀ ਆਵਾਜ਼ ਪੈ ਜਾਂਦੀ ਨਾ, ਤੇ ਇਹਨੇ ਫੇਰ ਕਹਿਣ ਲੱਗ ਪੈਣਾ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ।
ਚਲੋ ਉਹ ਤਾਂ ਥੋੜੀ ਭੋਲੀ ਆ, ਉਹ ਤਾਂ ਕਹਿੰਦੀ ਆ ਚਲੋ ਰਿਸ਼ਤਾ ਤੇ ਕਰਨਾ ਹੀ ਆ ਆਪਾਂ।
ਆਹ ਤੇ ਉਹ ਤੇ ਕਰਨਾ ਹੀ ਹੁਣ, ਘਰ ਬੈਠੀ
ਹੂੰ।
ਪਰ ਚਾਚੀ ਜੀ
ਬੈਠੀ ਦੀ ਉਮਰ ਕਿੰਨੀ ਹੋਈ ਜਾਂਦੀ ਪਈ ਆ।
ਚਾਚੀ ਜੀ ਮੈਂ ਤੁਹਾਨੂੰ ਗੱਲ ਦੱਸਾਂ, ਜਦੋਂ ਨਾ ਕੁੜੀਆਂ ਦੇ ਰਿਸ਼ਤੇ ਹੋ ਜਾਂਦੇ ਨੇ ਜਾਂ ਵਿਆਹ ਹੋ ਜਾਂਦੇ ਆ ਨਾ, ਤੇ ਕੁੜੀਆਂ ਆਪੇ ਸਿਆਣੀਆਂ ਹੋ ਜਾਂਦੀਆਂ। ਇਹ ਹੁਣ ਹੀ ਆ ਥੋੜਾ ਬਹੁਤਾ ਝਲਪ ਕਰਦੀ ਆ, ਜਦੋਂ ਇਹਨੇ ਵਿਆਹੀ ਜਾਣਾ ਨਾ, ਇਹਨੇ ਬੜੀ ਸਿਆਣੀ ਹੋ ਜਾਣਾ, ਇਹਨੇ ਤੇ ਸਾਨੂੰ ਮੱਤਾਂ ਦੇਣੀਆਂ ਕਰਨੀਆਂ। ਵੈਸੇ ਹੀ ਬਸ ਇਹ ਤੇ ਨਾ ਕਈ ਵਾਰੀ ਵੇਖੋ ਕਿੰਨੀ ਸਮਝਦਾਰੀ ਵਾਲੀ ਗੱਲ ਕਰਦੀ ਆ। ਮੈਂ ਤੇ ਮੰਮਾ ਤੁਹਾਨੂੰ ਇਹ ਕਹਿੰਨੀ ਆ, ਘਰ ਰਹਿ ਰਹਿ ਕੇ ਨਾ ਐਵੇਂ ਕਦੀ ਉਹ ਕਰ ਤੇ ਕਦੀ ਉਹ ਕਰ, ਤੇ ਤੁਸੀਂ ਇਹਨੂੰ ਨਾ ਸਿਲਾਈ ਤੇ ਪਾ ਦਿਓ, ਸਿਲਾਈ ਸਿੱਖ ਲਈ। ਹੁਣ ਵੇਖੋ ਸਕੂਲ ਤੇ ਕਹਿੰਦੀ ਮੈਂ ਅੱਗੋਂ ਜਾਣਾ ਨਹੀਂ ਹੈਗਾ। ਅਨਮੋਲ ਕਿੰਨਾ ਸੋਹਣਾ ਚਾਚੀ ਜੀ ਪੜਨ ਜਾਂਦੀ ਆ, ਜੇ ਇਹ ਵੀ ਪੜ੍ਹਦੀ ਰਹਿੰਦੀ ਤੇ ਚੱਲ ਦੋਵੇਂ ਭੈਣਾਂ ਜਾਂਦੀਆਂ, ਪਰ ਇਹ ਕਹਿੰਦੀ ਹੁਣ ਮੈਂ ਅੱਗੋਂ ਪੜ੍ਹਨਾ ਨਹੀਂ ਹੈਗਾ, ਤੇ ਤੁਸੀਂ ਚੁੱਪ ਕਰਕੇ ਸਿਲਾਈ ਤੇ ਪਾ ਦਿਓ।
ਆਹੋ।
ਅੱਜ
ਵੈਸੇ ਦੀਦੀ ਸਿਲਾਈ ਵਾਲੀ ਗੱਲ ਤਾਂ ਮੈਨੂੰ ਬੜੀ ਚੰਗੀ ਲੱਗੀ ਆ। ਚਲ ਕੁਛ ਨਾ ਕੁਛ ਤਾਂ ਮਨਮੀਤ ਦੇ ਹੱਥਾਂ ਵਾਲਾ ਕੰਮ ਹੋਊਗਾ ਹੀ।
ਹੋਰ ਤੇ ਦੂਜੀ ਇਹ ਗੱਲ, ਅੱਜ ਫੇਰ ਦੋਵੇਂ ਵੀਰ ਡਾ- ਡਾਂਟ ਕੇ ਗਏ ਇਹਨੂੰ।
ਕਿਉਂ, ਕੀ ਹੋਇਆ?
ਦੱਸ ਅੰਜੂ ਕੀ ਹੋਇਆ ਵਾ?
ਕੀ ਦੱਸਾਂ ਤਾਈ ਜੀ ਤੁਹਾਨੂੰ, ਮੈਂ ਤਿਆਰ ਹੁੰਦੀ ਸੀ ਉਧਰ ਤੇ ਮੈਂ ਲਿਪਸਟਿਕ ਲਾ ਲਈ ਤੇ ਉਹ ਲਿਪਸਟਿਕ ਲਾ ਕੇ ਮੈਂ ਉੱਥੇ ਹੀ ਰੱਖਤੀ ਤੇ ਉਹਨੇ ਦੇਖ ਲਿਆ ਕਿ ਭਾਬੀ ਨੇ ਲਿਪਸਟਿਕ ਲਾਈ ਆ ਤੇ ਆਪ
ਹੂੰ।
ਤੇ ਉਹ ਵੀ ਲਾ ਲਈ।
ਵੀ ਲਾ ਕੇ ਬੈਠ ਗਈ ਤੇ ਵੀਰ ਦੇ ਸਾਹਮਣੇ ਆਣ ਕੇ ਬੈਠ ਗਈ ਤੇ ਵੀਰ ਨੇ ਦੇਖ ਲਿਆ ਫਿਰ ਉਹਦੇ ਨੇ।
ਹਮ। ਤੇ ਫਿਰ ਜੇ ਇਦਾਂ ਦੇ ਕੰਮ ਕਰੂਗੀ ਤੇ ਉਹਨਾਂ ਨੇ ਫਿਰ ਗੁੱਸੇ ਹੋਣਾ ਹੀ, ਝਿੜਕਾਂ ਦੇਣੀਆਂ ਹੀ ਆ ਉਹਨਾਂ ਨੇ।
ਤੇ ਇਸੇ ਕਰਕੇ ਤੇ ਮੰਮਾ ਮੈਂ ਕਹਿਣੀ ਆ ਵੀ ਤੁਸੀਂ ਸਿਲਾਈ ਤੇ ਪਾਓਗੇ ਨਾ ਤੇ ਘਰ ਇੱਧਰ ਉੱਧਰ ਸਾਡੇ ਵੱਲ ਧਿਆਨ ਘੱਟ ਮਾਰੇਗੀ। ਹੁਣ ਆਪਾਂ ਤੇ ਮਾੜਾ ਮੋਟਾ ਲਾਉਣਾ ਹੀ ਆ, ਆਪਾਂ ਤੇ ਨੂੰਹਾਂ ਧੀਆਂ ਵਾਂ, ਪਰ ਉਹ ਸੋਚਦੀ ਆ ਵੀ ਚੱਲ ਮੈਂ ਇਹ ਭਾਬੀਆਂ ਨੇ ਲਾਈ ਤੇ ਮੈਂ ਵੀ ਲਾ ਲਾਂ।
ਹਾਂਜੀ।
ਵੇਖ ਕੇ ਉਹਨੂੰ ਦੀਦੀ ਰੀਝ ਆਉਂਦੀ ਹੈ। ਮੈਂ ਦੱਸਾਂ, ਸਮਝ ਵੀ ਨਹੀਂ ਨਾ ਹੈਗੀ।
ਹੂੰ, ਪਰ ਉਹਨੂੰ ਸਮਝ ਨਹੀਂ ਨਾ ਹੈਗੀ। ਹਾਂ, ਸਮਝ ਨਹੀਂ ਹੈਗੀ ਕਿ ਇਹ ਚੀਜ਼ ਮੈਂ ਲਾਣੀ ਜਾਂ ਨਹੀਂ ਲਾਣੀ ਹੈਗੀ।
ਆਹੋ, ਬਸ ਇਸੇ ਕਰਕੇ ਤਾਂ ਧਿਆਨ ਕਿਸੇ ਹੋਰ ਪਾਸੇ ਹੋਵੇ ਨਾ
ਚੱਲ ਗੁਰਦੀਪ,
ਹੂੰ।
ਤੇ ਫੇਰ ਹੀ ਆ।
ਮੈਂ ਇਹਨਾਂ ਦੇ ਕਹਿਣ ਤੇ ਇਹ ਵੀ ਕਰਕੇ ਵੇਖ ਲੈਨੀ, ਸਿਲਾਈ ਤੇ ਪਾ ਕੇ ਵੀ ਵੇਖ ਲੈਨੀ, ਪਰ ਇਹ ਝੱਲੀ ਉੱਥੇ ਵੀ ਝੱਲ ਹੀ ਖਿਲਾਰਦੀ ਰਹਿਣਾ ਇਹਨੇ।
ਉਹ ਨਹੀਂ ਖਿਲਾਰਦੀ ਮੰਮਾ, ਕਈ ਵਾਰੀ ਵੇਖੋ ਹੁਣ ਤੁਹਾਨੂੰ ਮੱਤਾ ਦਿੰਦੀ ਆ ਜਾਂ ਸਾਨੂੰ ਕੋਈ ਗੱਲ ਸਮਝਾਉਂਦੀ ਹੈ, ਇੰਜ ਨਹੀਂ ਭਾਬੀ ਇੰਜ ਕਰਨਾ ਚਾਹੀਦਾ। ਉਹ ਤੁਸੀਂ ਛੱਡ ਦੋ, ਜਦੋਂ ਬਾਹਰ ਬੱਚਾ ਨਿਕਲਦਾ ਨਾ ਤੇ ਆਪੇ ਸਮਝ ਆ ਜਾਂਦੀ ਆ। ਆਹ ਲਾਗੇ ਤੇ ਹੈਗੀ ਆ ਉਹ ਬੁਟੀਕ ਵਾਲੇ ਦੀਦੀ, ਉਹਦੇ ਵੱਲ ਭੇਜ ਦਿੱਤਾ, ਘੰਟਾ ਦੋ ਘੰਟਾ ਬੰਦਾ ਹੋ ਆਏ, ਹੋਰ ਨਹੀਂ ਕੁਛ ਤੇ ਪਹਿਲਾਂ ਤਰਪਾਈ ਕਰਨੀ ਸਿੱਖੇਗੀ।
ਉਹ ਤੇ ਹੌਲੀ ਹੌਲੀ ਫਿਰ ਆਪੇ ਸਿੱਖ ਲੇਗੀ।
ਤੇ ਹੋਰ ਸਾਡੇ ਨਾਲ ਤੇ ਚੱਲ ਤਾਂ ਵੀ ਮਾੜਾ ਮੋਟਾ ਕਰਵਾ ਦਿੰਦੀ ਕੰਮ, ਜਦੋਂ ਕਰਵਾਈ ਜਦੋਂ ਵਿਹਲੀ ਹੋਈ ਤਾਂ ਉੱਧਰ ਭੇਜ ਦਿੱਤਾ।
ਹਾਂ, ਬਸ ਉਧਰ।
ਵੇਖਦੇ ਆ ਪੁੱਛ ਕੇ ਕੀ ਕਹਿੰਦੀ ਆ।
ਚੱਲ ਵੇਖ ਲਾਂਗੇ, ਹਾਂ ਪੁੱਛ ਕੇ, ਹਾਂ ਪੁੱਛ ਕੇ ਵੇਖ ਲਾ,
ਆਹੋ,
ਆਹੋ ਤੁਸੀਂ ਪੁੱਛ ਕੇ ਵੇਖ ਲਓ ਤੇ ਮੈਂ ਚਾਹ ਬਣਾ ਕੇ ਲਿਆਵਾਂ ਤੇ ਨਾਲੇ ਖਾ ਲਓ।
ਪੁੱਛ ਕੇ ਵੇਖ।
ਫੜੋ।
ਬੈਠੋ ਦੀਦੀ, ਮੈਂ ਚਾਹ ਬਣਾਉਣੀ ਆ, ਚਲੋ।
ਚੱਲ ਅੰਜੂ ਤੂੰ ਬਣਾ ਲਈ, ਮੈਂ ਬਣਾ ਲਈ।
ਆਹ ਕਿਤੇ ਤੋੜੇ ਤੜੇ ਹੋਏ ਪੀਸ ਵਿੱਚ।
ਮੈਂ ਪਹਿਲਾਂ ਗਿਆ ਸੀ, ਮੈਂ ਕਿਹਾ ਮੰਮਾ ਨੇ ਕਹਿਣਾ ਵਾ ਵੀ ਆਹ ਇੰਜ ਦੇ ਗਏ, ਉਹ ਹੀ ਆਪਣੀ ਝੱਲੀ ਨੇ, ਉਹਨਾਂ ਨੂੰ ਪਤਾ ਵਾ ਬਰਫੀ ਵੇਖ ਕੇ ਤੇ ਵੈਸੇ ਹੋ ਜਾਂਦੀ, ਕਹਿੰਦੀ ਮੈਂ ਖਾਣੀ ਮੈਂ ਖਾਣੀ।
ਉਹ ਵੇਖ ਲਵੇ ਕੋਈ ਚੀਜ਼,
ਆ ਵੇਖ ਲੈ।
ਹਾਂ,
ਫੜੋ।
ਉਹਦੇ ਕੋਲੋਂ ਨਹੀਂ ਜਰਿਆ ਜਾਂਦਾ ਫਿਰ।
ਮੈਂ ਤੇ ਕਿਹਾ ਸੀ, ਮੈਂ ਕਿਹਾ ਆ ਲੈਣ ਦੋ ਮੰਮਾ ਨੂੰ, ਤਾਈ ਜੀ ਨੂੰ, ਤੈਨੂੰ ਮੈਂ ਦੋ ਪੀਸ ਦਊਂਗੀ, ਪਰ ਨਹੀਂ, ਕਹਿੰਦੀ ਮੈਂ ਇੱਕ ਖਾਣਾ ਹੀ ਖਾਣਾ ਆ।
ਹਾਂ, ਉਹਦੇ ਕੋਲ ਕਿੱਥੇ ਸਬਰ ਹੋਣਾ ਸੀ।
ਚਲੋ ਜਿਹੜੇ ਰਿਸ਼ਤੇ ਦੀ ਗੱਲ ਕਰਕੇ ਆਏ ਹੋ ਜਾਂ ਹੋਣਾ ਕਿ ਨਹੀਂ ਹੋਣਾ, ਵੀਰਾ ਇਹਨਾਂ ਨਾਲ ਸਲਾਹ ਕਰਿਓ, ਕੀ ਪਤਾ ਗੱਲ ਬਣ ਹੀ ਜਾਵੇ।
ਆਹੋ, ਪਹਿਲਾਂ ਆਂਦੇ ਆ ਮੁੰਡੇ ਦੋਵੇਂ ਤੇ ਫਿਰ ਮੈਂ ਗੱਲ ਕਰਕੇ ਵੇਖਦੀ ਆ, ਹਨਾ।
ਹਾਂ ਉਹ ਤੇ ਚਲ ਗਏ ਆ, ਰਿੰਕੂ ਭਾਜੀ ਤੇ ਇੱਥੇ ਹੀ ਆ, ਤੇ ਜੇ ਤੁਸੀਂ ਇਹਨਾਂ ਨਾਲ ਕਰਨੀ ਤੇ ਕਰ ਲਓ, ਤੇ ਜੇ ਇਕੱਠਿਆਂ ਨਾਲ ਕਰਨੀ ਤੇ ਆ ਲੈਂਦੇ ਹੋ ਇਹਨਾਂ ਨੂੰ।
ਹਾਂ, ਇਕੱਠਿਆਂ ਨਾਲ ਹੀ ਗੱਲ ਕਰਾਂਗੇ ਦੋਵੇਂ, ਹਨਾ, ਦੋਵੇਂ
ਹਾਂ
ਚਲੋ ਪਰਮਾਤਮਾ ਨੇਪਰੇ ਹੀ ਚਾੜ ਦੇ।
ਇਕੱਠਿਆਂ।
ਹੋਰ
ਬਸ ਬਸ, ਹੋਰ ਇਹ ਕਿ ਚਲੋ।
ਹਾਂ, ਚਲੋ ਮੈਂ ਦੀਦੀ ਬਣਾਉਂਦੀ ਚਾਹ, ਆ ਜਾਓ ਤੁਸੀਂ ਵੀ।
ਬਣਾ ਫਿਰ ਚਾਹ ਬਣਾ, ਪਿਆਈਏ ਚਾਹ।
ਦੀਦੀ, ਉੱਧਰ ਫੀਸ ਦੀ ਤੇ ਗੱਲ ਬਾਅਦ ਚ ਵੇਖਾਂਗੇ, ਠੀਕ ਆ ਨਾ?
ਹਾਂ।
ਪਰ ਮੈਂ ਇਹ ਤੁਹਾਨੂੰ ਸਲਾਹ ਦੇਵਾਂਗੀ ਵੀ ਮਨਮੀਤ ਦਾ ਕਰਨਾ ਨਾ ਤੇ ਹੁਣ ਟੇਵੇ ਮਿਲਾ ਕੇ ਕਰਿਓ। ਜੇ ਉਹ ਕੋਈ ਰਿਸ਼ਤੇ ਦੱਸ ਪਾਉਂਦੀ ਨਾ ਤੇ ਟੇਵਾ ਮਿਲਾ ਕੇ ਕਰਿਓ, ਪੰਡਤ ਨੂੰ ਵਿਖਾ ਕੇ ਕਰਿਓ।
ਗੁਰਦੀਪ, ਨਹੀਂ ਨਹੀਂ, ਮੈਂ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ ਹੈਗੀ। ਮੈਨੂੰ ਤੇ ਗੁਰੂ ਰਾਮਦਾਸ ਜੀ ਤੇ ਭਰੋਸਾ ਵਾ, ਜਿੱਦਾਂ ਕਰਨਗੇ ਠੀਕ ਕਰਨਗੇ, ਮੈਂ ਤੇ ਉਹਨਾਂ ਤੇ ਛੱਡਿਆ ਸਭ ਕੁਛ। ਮੈਂ ਨਹੀਂ ਟੇਵਿਆਂ ਟੂਵਿਆਂ ਵਾਲੇ ਪਾਸੇ ਪੈਣਾ।
ਮੇਰੀ ਗੱਲ ਸੁਣੋ, ਗੁਰੂ ਰਾਮਦਾਸ ਜੀ ਤੇ ਭਰੋਸਾ ਤੇ ਸਾਨੂੰ ਵੀ ਆ, ਇਹ ਥੋੜ੍ਹੀ ਸਾਨੂੰ ਨਹੀਂ ਆ। ਪਰ ਵੇਖੋ, ਮੈਂ ਵੀ ਆਪਣੇ ਰਿੰਕੂ ਦਾ ਕੀਤਾ ਵਾ ਤੇ ਮੈਂ ਵੀ ਟੇਵਾ ਮੇਲ ਕੇ ਹੀ ਕੀਤਾ ਵਾ। ਜਿਸ ਤਰ੍ਹਾਂ ਪੰਡਤ ਨੇ ਕਿਹਾ ਨਾ, ਮੈਂ ਉਸ ਤਰ੍ਹਾਂ ਉਸ ਤਰ੍ਹਾਂ ਹੀ ਕੀਤਾ ਜੇ ਸਾਰਾ ਕੁਝ, ਤੇ ਮੇਰੀ ਵੇਖੋ ਹੀਰੇ ਵਰਗੀ ਨੂੰਹ ਆ।
ਪਰ ਗੁਰਦੀਪ, ਆਪਾਂ ਲੱਕੀ ਵਾਰੀ ਕਿਹੜਾ ਟੇਵਾ ਮਿਲਾਇਆ ਸੀ? ਵੇਖਾਂ ਕਿੱਡੀ ਸੋਹਣੀ ਜੋੜੀ ਹੈ ਤੇ ਕਿੰਨਾ ਸੋਹਣਾ ਸੀਮਾ ਅਹ, ਮਿਲੀ ਸਾਨੂੰ, ਨੂੰਹ ਰਾਣੀ ਕਿੰਨੀ ਸੋਹਣੀ ਮਿਲੀ ਹੈ।
ਮੇਰੀ ਗੱਲ ਸੁਣੋ ਫਿਰ, ਲੱਕੀ ਦਾ ਵੀ ਮੈਂ ਟੇਵਾ ਮਿਲਾ ਕੇ ਲਿਆਈ ਸੀ।
ਹੂੰ।
ਜੇ ਮੈਂ ਤੁਹਾਨੂੰ ਦੱਸਦੀ ਤਾਂ ਤੁਸੀਂ ਜਾਣਦੇ ਨਾ ਸੀ। ਮੈਂ ਵੀ ਮਿਲਾ ਲਿਆਈ ਚੁੱਪ ਕਰਕੇ ਜਾ ਕੇ।
ਤੇ ਵੇਖੋ ਕਿੰਨੇ ਵਧੀਆ ਦੋਨੋਂ ਬੱਚੇ ਸਾਡੇ ਵਿਆਹੇ ਗਏ ਨੇ, ਕਿੰਨੀਆਂ ਸੋਹਣੀਆਂ ਸੁਨੱਖੀਆਂ ਸਾਡੀਆਂ ਨੂੰਹਾਂ ਆਈਆਂ। ਤੇ ਇਸ ਕਰਕੇ ਹੁਣ ਕੁੜੀ ਦਾ ਵੀ ਜੇ ਦੱਸ ਪਾਈ ਨਾ ਤੇ ਮਿਲਾ ਕੇ ਹੀ ਕਰਿਓ, ਮੈਂ ਤੁਹਾਨੂੰ ਦੱਸਾਂ, ਮੰਨੋ ਮੇਰੀ ਗੱਲ।
ਮੇਰੀ ਗ- ਸੁ- ਗੱਲ ਸੁਣ ਗੁਰਦੀਪ, ਵੇਖ ਤ- ਅਹ ਮਾਂ 'ਚ ਤੇ ਚਾਚੀ 'ਚ ਕੋਈ ਫਰਕ ਨਹੀਂ ਹੈਗਾ, ਠੀਕ ਆ ਨਾ? ਵੇਖ ਮੈਂ ਤੇ ਇਸ ਪਾਸੇ ਤੁਰਨਾ ਨਹੀਂ ਹੂੰ, ਤੇ ਤੇਰਾ ਦਿਲ ਕਰਦਾ ਵਾ ਨਾ, ਤੇ ਜੇ ਤੂੰ ਲੱਕੀ ਵਾਰੀ ਕੀਤਾ ਨਾ, ਇਹਦੇ ਵਾਰੀ ਵੀ ਤੂੰ ਮਿਲਾ ਲਾ, ਮੈਂ ਨਹੀਂ ਜਾਣਾ ਪੰਡਤ ਪੰਡਤ ਵੱਲ।
ਇੰਝ ਕਰੋ ਦੀਦੀ, ਫਿਰ ਤੁਸੀਂ ਨਹੀਂ ਨਾ ਜਾਣਾ ਤਾਂ ਮਨਮੀਤ ਦਾ ਟੇਵਾ ਮੈਨੂੰ ਦੇ ਦਿਓ, ਮੈਂ ਆਪੇ ਪੰਡਤ ਨੂੰ ਵਿਖਾ ਆਉਂਦੀ ਹਾਂ ਜਾ ਕੇ। ਫਿਰ ਉਹ ਦੱਸੇਗਾ ਵੀ ਇਹ ਦੋਵੇਂ ਇੱਕ ਦੂਸਰੇ ਦੇ ਯੋਗ ਹੈਗੇ ਕਿ ਨਹੀਂ ਹੈਗੇ। ਬਾਕੀ ਗੱਲਾਂ ਬਾਅਦ ਦੀਆਂ ਹੈਗੀਆਂ ਜੇ ਮੈਂ ਤੁਹਾਨੂੰ ਦੱਸਾਂ।
ਚੱਲ ਤੂੰ ਲੈ ਲਈ ਟੇਵਾ, ਵੇਖ ਲਈ ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਕਰ ਲਈ।
ਆਹੋ, ਹੁਣ ਮੈਂ ਆਪਣੇ ਸਿਰ ਤੇ ਗੱਲ ਲਿਆਂਦੀ ਨਾ ਤੇ ਮੈਂ ਆਪੇ ਵੇਖ ਲਾਂਗੀ ਕਿਵੇਂ ਕਰਨਾ।
ਮੰਮਾ, ਚਾਚੀ,
ਹਾਂਜੀ।
ਹਾਂਜੀ।
ਤੁਹਾਨੂੰ ਪਤਾ ਮੇਰੀ ਸਹੇਲੀ ਜਿਹੜੀ ਹੈਗੀ ਸੀ ਲਵਲੀ, ਉਹਦਾ ਵਿਆਹ ਆ ਗਿਆ ਜੀ।
ਹੂੰ।
ਤੇ ਤੁਸੀਂ ਏਦਾਂ ਕਰੋ, ਮੈਨੂੰ ਸੂਟ ਸਵਾ ਕੇ ਦਿਓ ਸੋਹਣਾ ਜਿਹਾ।
ਲੈ ਲਾ। ਤੈਨੂੰ ਵੀ ਸਵਾ ਦਾਂਗੀ, ਉਹਨਾਂ ਨੂੰ ਵੀ ਸਵਾ ਕੇ ਦੇਣੇ ਆ, ਤੈਨੂੰ ਜ਼ਿਆਦਾ ਕਾਹਲੀ ਪੈ ਗਈ ਕਮਲੀਏ।
ਮੈਨੂੰ ਮੈਨੂੰ ਬੜਾ ਚਾਅ ਚੜਨ ਡਿਆ ਕਿ ਛੇਤੀ ਛੇਤੀ ਚੱਲੀਏ ਤੇ ਸੂਟ ਲੈ ਕੇ ਆਈਏ ਹੁਣ।
ਲਿਆ ਦਾਂਗੇ, ਇਕੱਠੇ ਲਿਆਵਾਂਗੇ ਭਾਬੀਆਂ ਦੇ ਵੀ ਤੇ ਤੇਰਾ ਵੀ ਜਾ ਕੇ।
ਠੀਕ ਆ। ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ, ਮੈਨੂੰ ਵੀਰ ਕੋਲੋਂ ਅੱਜ ਝਿੜਕਾਂ ਪਈਆਂ।
ਹਾਂ, ਤੇ ਕੀ ਕੀਤਾ ਸੀ ਤੂੰ?
ਲਿਪਸਟਿਕ ਲਾ ਲਈ ਸੀ ਭਾਬੀ ਦੀ ਕੱਢ ਕੇ।
ਤੇ ਆਹ ਗੱਲ ਚੰਗੀ ਆ ਵੀ ਤੂੰ ਲਿਪਸਟਿਕ ਲਾ ਲਈ ਤੇ ਫਿਰ ਉਹਨੇ ਆਪੇ ਝਿੜਕਾਂ ਦੇਣੀਆਂ।
ਭਾਬੀ ਤਿਆਰ ਹੁੰਦੀ ਤੇ ਮੈਂ ਵੀ ਲਾ ਲਈ, ਤੇ ਵੀ ਮੈਨੂੰ ਨਹੀਂ ਸੀ ਪਤਾ ਕਿ ਵੀਰ ਘਰੇ ਆ, ਤੇ ਮੈਂ ਇੱਧਰ ਆਈ ਤੇ ਦੋਵੇਂ ਇੱਥੇ ਬੈਠੇ ਤੇ ਮੈਨੂੰ ਝਿੜਕਾਂ ਪੈ ਗਈਆਂ।
ਉਹ ਤੇ ਭਾਬੀ ਦਾ ਤੇ ਵਿਆਹ ਹੋਇਆ, ਉਹਨੇ ਤੇ ਲਾਉਣੀ ਲਾਉਣੀ ਆ, ਹੈਂ? ਤੇ ਹਲੇ ਪੁੱਤਰ ਤੇਰਾ ਹੀ ਕੋਈ ਵਿਆਹ ਥੋੜਾ ਕੀਤਾ ਜਿਹੜੇ ਤੂੰ ਏਦਾਂ ਫੈਸ਼ਨ ਕਰਦੀ ਆ। ਤੈਨੂੰ ਪਤਾ ਵਾ ਨਾ ਲੱਕੀ ਤੇ ਰਿੰਕੂ ਇਹ ਗੱਲ ਨੂੰ ਚੰਗਾ ਨਹੀਂ ਸਮਝਦੇ।
ਆਹੋ, ਤਾਂ ਹੀ ਝਿੜਕਾਂ ਪਈਆਂ। ਤੇ ਮੇਰੀ ਗੱਲ ਸੁਣੋ, ਮੈਨੂੰ ਨਹੀਂ ਪਤਾ, ਜਦੋਂ ਸੂਟ ਲੈਣ ਜਾਣੇ ਨਾ ਮੈਂ ਤੁਹਾਡੇ ਨਾਲ ਹੀ ਜਾਣਾ ਜੇ, ਇਕੱਲੇ ਨਾ ਚੱਲ ਜਿਓ ਚਾਚੀ।
ਲੈ ਜਾਂਗੇ ਤੈਨੂੰ ਤੇ ਨਾਲ ਲੈ ਕੇ ਜਾਵਾਂਗੇ।
ਮੈਨੂੰ ਨਾਲ ਲੈ ਕੇ ਜਾਇਓ, ਮੈਂ ਆਪਣੀ ਪਸੰਦ ਦਾ ਸੂਟ ਲੈ ਕੇ ਆਣਾ।
ਹਾਂ, ਤੇ ਤੈਨੂੰ ਸਿਲਾਈ ਸਿੱਖਣ ਪਾ ਦਈਏ? ਸਿੱਖਣੀ ਸਿਲਾਈ ਤੂੰ?
ਪਾ ਦੋ। ਵੈਸੇ ਮੈਂ ਭਾਬੀਆਂ ਨਾਲ ਕੰਮ ਕਰਾ ਤੇ ਦਿੰਨੀ ਆ ਥੋੜਾ ਬਹੁਤਾ ਜਿੰਨਾ
ਸਿੱਖ ਲਏਂਗੀ?
ਸੁਣ ਲਾ।
ਕਰਾਉਣੀ ਆ ਤੇ।
ਤੇ ਪੁੱਤ ਜੇ ਸਿੱਖ ਲਏਂਗੀ ਤੇ ਵਧੀਆ ਹੀ ਆ ਨਾ ਸਗੋਂ, ਗਾਂਹ ਤੇਰਾ ਵਿਆਹ ਕਰਾਂਗੇ ਤੇ ਫਿਰ ਵਧੀਆ ਗੱਲ ਆ ਨਾ, ਤੈਨੂੰ ਸਿਲਾਈ ਆਉਂਦੀ ਹੋਏਗੀ ਤੇ ਫਿਰ ਤੂੰ ਆਪਣੇ ਸੂਟ ਆਪੇ ਸੀ ਲਿਆ ਕਰੇਂਗੀ।
ਪੁੱਤ ਹੱਥ ਸਿੱਖਣੀ ਚਾਹੀਦੀ ਆ, ਹੱਥ 'ਚ ਕੋਈ ਨਾ ਕੋਈ ਹੁਨਰ ਹੋਣਾ ਚਾਹੀਦਾ ਵਾ।
ਸਿੱਖਣੀ ਚਾਹੀਦੀ ਆ। ਚਲੋ ਵੇਖ ਲਿਓ, ਸਿਖਾ ਦਿਓ ਫਿਰ ਮੈਨੂੰ, ਦੱਸ ਦਿਓ।
ਹਾਂ।
ਤੁਸੀਂ ਕੀ ਕਰਦੇ ਪਏ ਹੋ?
ਕੁਛ ਨਹੀਂ, ਮੈਂ ਕੀ ਕਰਨਾ, ਤੂੰ ਦੱਸ ਸਕੂਲ ਨਹੀਂ ਗਈ?
ਸਕੂਲ ਪਾਠ ਰੱਖਿਆ ਸੀ ਤੇ ਹੁਣ ਉਦੋਂ ਜਾਊਂਗੀ ਜਦੋਂ ਪਾਠ ਦਾ ਭੋਗ ਹੋਏਗਾ।
ਅੱਛਾ, ਤੇ ਹੁਣ ਫਿਰ?
ਤੇ ਮੈਨੂੰ ਟਿਊਸ਼ਨ ਛੱਡ ਆਓ।
ਨਹੀਂ, ਮੈਂ ਤੈਨੂੰ ਪਤਾ ਹੀ ਹੈ ਨਾ, ਅੱਜ ਕਾਲਜ ਤੋਂ ਛੁੱਟੀ ਕੀਤੀ ਹੈਗੀ ਸੀਗੀ ਤੇ ਮੈਂ ਹੁਣ ਟਿਊਸ਼ਨ ਸ਼ਾਮੀ ਜਾਣਾ ਵਾ। ਤੂੰ ਏਦਾਂ ਕਰ ਹਾਂ, ਪਾਪਾ ਨੂੰ ਕਹਿ ਹਾਂ ਛੱਡ ਆਉਣ।
ਪਾਪਾ ਤੇ ਦੁਕਾਨ ਤੇ ਗਏ ਆ।
ਅੱਛਾ, ਤੇ ਫਿਰ ਰਿੰਕੂ ਚਾਚੂ ਨੂੰ ਕਹਿ, ਉਹ ਛੱਡ ਆਉਂਦੇ ਆ।
ਉਹ ਤਾਂ ਮੈਨੂੰ ਦਿਖੇ ਨਹੀਂ ਬਾਹਰ।
ਉਹ ਸੱਚ, ਉਹ ਤੇ ਬਾਜ਼ਾਰ ਗਏ ਸੀ ਵੀਰਾ ਭਾਬੀ ਤੇ।
ਛੱਡ ਆਓ ਤੁਸੀਂ ਮੈਨੂੰ ਟਿਊਸ਼ਨ, ਫਿਰ ਮੈਂ ਲੇਟ ਹੋ ਜਾਣਾ ਵਾ।
ਨਹੀਂ, ਮੇਰੇ ਤੋਂ ਜਾਇਆ ਨਹੀਂ ਜਾਣਾ ਹੈਗਾ। ਏਦਾਂ ਕਰ ਹਾਂ, ਭੂਆ ਨੂੰ ਕਹਿ, ਉਹ ਕਿੱਥੇ ਆ?
ਜਾਓ, ਉਹਨੇ ਤੇ ਰਾਹ 'ਚ ਹੀ ਮੇਰੇ ਨਾਲ ਖੇਡਦੀ ਜਾਣਾ ਭੂਈ ਨੇ।
ਉਹ ਨਹੀਂ ਨਹੀਂ, ਏਦਾਂ ਨਹੀਂ ਕੁਛ ਕਰਦੇ ਹੈਗੇ। ਅੱਗੇ ਵੀ ਤਾਂ ਤੈਨੂੰ ਛੱਡਣ ਜਾਂਦੇ ਹੁੰਦੇ ਸੀ ਕਿ ਟਿਊਸ਼ਨ ਤੇ, ਉਹਨਾਂ ਨੂੰ ਕਹਿ ਹਾਂ ਛੱਡ ਆਣ ਕੇ ਤੈਨੂੰ, ਕੋਈ ਗੱਲ ਨਹੀਂ।
ਤੁਹਾਨੂੰ ਪਤਾ ਕਿ ਮੈਂ ਵੱਡੀ ਭੂਈ ਨਾਲ ਕਿਉਂ ਨਹੀਂ ਜਾਣਾ ਟਿਊਸ਼ਨ ਤੇ? ਜਦੋਂ ਮੈਨੂੰ ਵੱਡੀ ਭੂਈ ਟਿਊਸ਼ਨ ਛੱਡਣ ਜਾਂਦੇ ਆ ਨਾ, ਤੇ ਮੇਰੀਆਂ ਫਰੈਂਡਸ ਸਾਰੀਆਂ ਹੱਸਦੀਆਂ ਨੇ, ਤੇ ਮੈਨੂੰ ਇਹ ਹੁੰਦਾ ਕਿ ਮੇਰੀ ਵੱਡੀ ਭੂਈ ਦੀ ਕਿਉਂ ਇਨਸਲਟ ਹੁੰਦੀ ਆ। ਇਸ ਕਰਕੇ ਮੈਨੂੰ ਨਹੀਂ ਚੰਗਾ ਲੱਗਦਾ ਜਦੋਂ ਮੇਰੀ ਭੂਈ ਦੀ ਇਨਸਲਟ ਕਰਦੇ ਆ।
ਤੇ ਲੈ, ਜਦੋਂ ਤੇਰੀਆਂ ਫਰੈਂਡਸ ਏਦਾਂ ਬੋਲਦੀਆਂ ਹੈਗੀਆਂ ਉਹਨਾਂ ਬਾਰੇ ਤੇ ਤੂੰ ਉਹਨਾਂ ਨੂੰ ਜਵਾਬ ਕਿਉਂ ਨਹੀਂ ਦਿੰਦੀ ਹੈ? ਤੈਨੂੰ ਪਤਾ ਹੀ ਹੈਗੀ ਹੈ, ਤੈਨੂੰ ਪਤਾ ਹੀ ਆ ਕਿ ਉਹ ਸਾਨੂੰ ਕਿੰਨਾ ਪਿਆਰ ਵੀ ਤਾਂ ਕਰਦੇ ਹੈਗੇ ਆ। ਜੇ ਉਹ ਤੇਰੀ ਭੂਆ ਤੇ ਮੇਰੇ ਵੀ ਤੇ ਵੱਡੀ ਭੈਣ ਹੀ ਆ। ਹੁਣੇ ਵੇਖੀ ਉਹਨਾਂ ਨੇ ਲੱਭਦੇ ਲੱਭਦੇ ਉਹਨਾਂ ਨੇ ਹੁਣੇ ਆ ਜਾਣਾ ਹੈਗਾ ਵਾ।
ਉਹ ਤਾਂ ਮੈਨੂੰ ਪਤਾ ਕਿ ਵੱਡੀ ਭੂਈ ਪਿਆਰ ਤਾਂ ਬਹੁਤ ਕਰਦੇ ਨੇ, ਪਰ ਹਾਂ ਜੇ ਅੱਗੇ ਤੋਂ ਮੈਂ ਗਈ ਭੂਈ ਦੇ ਨਾਲ ਟਿਊਸ਼ਨ ਤੇ, ਤੇ ਜੇ ਮੇਰੀਆਂ ਸਹੇਲੀਆਂ ਦੇਖ ਕੇ ਹੱਸੀਆਂ ਨਾ, ਤੇ ਮੈਂ ਉਹਨਾਂ ਨੂੰ ਉੱਥੇ ਜਵਾਬ ਦੇ ਕੇ ਆਉਣਾ।
ਹਾਂ, ਤੂੰ ਉੱਥੇ ਜਵਾਬ ਦੇ ਕੇ ਆਇਆ ਕਰ ਆਪਣੀ ਸਹੇਲੀਆਂ ਨੂੰ ਜੇ ਏਦਾਂ ਕਹਿਣਗੇ ਤੇ।
ਉਹ ਤਾਂ ਠੀਕ ਆ।
ਆਹੋ, ਚੱਲ ਹੁਣ ਏਦਾਂ ਕਰ, ਉਹਨਾਂ ਨਾਲ ਚੱਲ ਜਾ ਜਾ ਟਿਊਸ਼ਨ।
ਹਾਂ, ਕੋਈ ਨਹੀਂ, ਮੈਂ ਉਹਨਾਂ ਨਾਲ ਹੀ ਚੱਲ ਜਾਂਗੀ।
ਜਸਲੀਨ, ਅਨਮੋਲ ਇੱਥੇ ਬੈਠੀ ਐ ਜੇ?
ਹਾਂਜੀ ਭੂਈ।
ਦੱਸੋ ਦੀਦੀ।
ਟਿਊਸ਼ਨ ਨਹੀਂ ਜਾਣਾ?
ਮੈਂ ਟਿਊਸ਼ਨ ਗਈ ਨਹੀਂ ਅੱਜ, ਮੈਂ ਕਹਿੰਦੀ ਪਈ ਸੀ ਕਿ ਮੈਨੂੰ ਛੱਡ ਆਓ, ਤੇ ਇਹ ਕਹਿੰਦੇ ਕਿ ਤੂੰ ਵੱਡੀ ਭੂਈ ਨਾਲ ਚੱਲ ਜਾ।
ਹਾਂ, ਇਹਨੂੰ ਵੀ ਮੈਂ ਕਹਿੰਦੀ ਹੈਗੀ ਸੀਗੀ ਕਿ ਜਾ ਆਪਣੀ ਭੂਆ ਨਾਲ ਚੱਲ ਜਾ, ਇਹਨੂੰ ਛੱਡ ਆਓ ਹਾਂ ਟਿਊਸ਼ਨ ਤੁਸੀਂ।
ਤੇ ਤੂੰ ਕਿਉਂ ਨਹੀਂ ਗਈ ਆਪਣੇ ਕਾਲਜ?
ਮੈਂ ਕਾਲਜ ਤੋਂ ਅੱਜ ਛੁੱਟੀ ਕੀਤੀ ਹੈਗੀ ਸੀਗੀ ਤੇ ਸ਼- ਫਿਰ ਮੈਂ ਨਾ ਸ਼ਾਮੀ ਟਿਊਸ਼ਨ ਜਾਣਾ ਹੈਗਾ ਸੀ ਤੇ ਹੁਣ ਮੈਨੂੰ ਕਹਿੰਦੀ ਕਿ ਜਾ ਆਪਣੀ ਭੂਆ ਨਾਲ ਚੱਲ ਜਾ।
ਚਲ ਆ ਜਸਲੀਨ, ਮੈਂ ਛੱਡ ਆਵਾਂ, ਵੀਰ ਤੇ ਦੋਵੇਂ ਨਹੀਂ ਘਰ ਹੈਗੇ।
ਹਾਂ, ਕੋਈ ਨਹੀਂ ਭੂਈ, ਮੈਨੂੰ ਛੱਡ ਆਓ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਨਾਲੇ।
ਦੱਸੋ ਦੀਦੀ।
ਤੁਹਾਨੂੰ ਪਤਾ ਕੱਲ ਮੰਮੀ ਮੈਨੂੰ ਕਹਿੰਦੇ ਮੈਂ ਤੁਹਾਨੂੰ ਸਵਾ- ਅਹ ਸਿਲਾਈ ਦੇ ਕੰਮ ਤੇ ਪਾ ਦੇਣਾ ਵਾ।
ਤੇ ਲੈ ਵਧੀਆ ਹੀ ਦੀਦੀ, ਸਗੋਂ ਸਿਲਾਈ ਸਿੱਖ ਲਓ। ਹਾਂ, ਅੱਗੇ ਤੁਸੀਂ ਪੜ੍ਹਨੋਂ ਹਟ ਗਏ ਹੈਗੇ ਤੇ ਹੁਣ ਸਿਲਾਈ ਸਿੱਖ ਲਓ, ਵਧੀਆ ਗੱਲ ਹੀ ਆ।
ਪੜ੍ਹਨੋਂ ਤਾਂ ਮੈਂ ਤਾਂ ਹਟੀ ਹਾਂ, ਮੇਰਾ ਮਨ ਨਹੀਂ ਸੀ ਲੱਗਦਾ ਪੜ੍ਹਾਈ ਵਿੱਚ।
ਤੇ ਹੁਣ ਫਿਰ ਸਿਲਾਈ ਸਿੱਖ ਲਓ ਨਾ, ਉਹ ਤੇ ਵਧੀਆ ਹੀ ਆ। ਵਧੀਆ ਵਧੀਆ ਸੂਟ ਸੀਓਗੇ।
ਉਹ ਨਹੀਂ, ਉਹ ਵੀ ਪੰਗਾ ਪਾ ਲਿਆ ਮੈਂ ਆਪਣੇ।
ਨਾਲੇ ਭੂਈ ਸਾਨੂੰ ਵੀ ਸੂਟ ਸੀ ਕੇ ਦਿਓਗੇ।
ਉਹ ਤੇ ਪਤਾ ਵਾ ਮੈਨੂੰ, ਐਵੇਂ ਪੰਗਾ ਹੀ ਪਾ ਲਿਆ। ਪਤਾ ਕੀ, ਮੈਂ ਤੇ ਕੱਲ ਹੱਲਾਸ਼ੇਰੀ ਦੇ ਵਿੱਚ ਮੰਮੀ ਨੂੰ ਕਹਿ ਤਾ, ਪਰ ਮੇਰਾ ਨੀ ਦਿਲ ਦੁਲ ਲੱਗਣਾ ਸਿਲਾਈ ਸਲੂਈ 'ਚ।
ਸਗੋਂ ਵਧੀਆ ਵਾ ਦੀਦੀ, ਸਿਲਾਈ ਸਿੱਖ ਲਓ, ਸੋਹਣੇ ਸੋਹਣੇ ਸੂਟ ਬਣਾਓਗੇ ਤੁਸੀਂ ਵੀ। ਫਿਰ ਸਾਡੇ ਲਈ ਵੀ ਤਾਂ ਸੋਹਣੇ ਸੋਹਣੇ ਸੂਟ ਸੀ ਕੇ ਦੋਗੇ ਨਾ ਸਾਨੂੰ ਫਿਰ।
ਸੱਚੀ ਮੈਂ ਬਣਾ ਲਾਂਗੀ ਸੂਟ?
ਹਾਂ, ਸੋਹਣੇ ਸੋਹਣੇ ਸੂਟ ਬਣਾਓਗੇ ਤੁਸੀਂ, ਸਗੋਂ ਸਿੱਖੋਗੇ।
ਹਾਂ,
ਉਹ ਤੁਹਾਨੂੰ ਪਤਾ ਮੈਂ ਕਿਉਂ ਨਹੀਂ ਸਿਲਾਈ ਸਿੱਖਣੀ? ਸਾਰਾ ਦਿਨ ਤੇ ਤੁਸੀਂ ਸਕੂਲ ਚਲੀਆਂ ਜਾਂਦੀਆਂ, ਸ਼ਾਮ ਦੇ ਟਾਈਮ ਤੁਸੀਂ ਟਿਊਸ਼ਨ ਚਲ ਜਾਣੀਆਂ, ਤੇ ਮੈਂ ਕਿੰਨਾ ਖੇਡਣਾ ਤੇ ਕਿੰਨਾ ਗੱਲਾਂ ਕਰਨੀਆਂ। ਹੁਣ ਤੂੰ ਮੇਰੀ ਭੈਣ ਤੇ ਮੇਰੀ ਭਤੀਜੀ ਹੈਂ, ਆਪਾਂ ਤਿੰਨੇ ਜਾਣੀਆਂ ਹੱਸ ਖੇਡ ਕੇ ਟਾਈਮ ਕੱਢ ਲੈਣੀ ਆ ਰਾਤ ਨੂੰ। ਇਸ ਕਰਕੇ ਮੈਂ ਨਹੀਂ ਸਿਲਾਈ ਸਲੂਈ ਸਿੱਖਣੀ ਹੈਗੀ।
ਕੋਈ ਨਾ ਦੀਦੀ, ਤੁਸੀਂ ਸਿਲਾਈ ਸਿੱਖੋ, ਆਪਾਂ ਫੇਰ ਵੀ ਗੱਲਾਂ ਗੁੱਲਾਂ ਤੇ ਮਾਰ ਹੀ ਲੈਣੀਆਂ ਹੈਗੀਆਂ। ਤੁਸੀਂ ਆਂਦੇ ਹੀ ਹੋ ਤੇ ਆਪ- ਮੈਂ ਵੀ ਸਗੋਂ ਕਾਲਜ ਚਲ ਜਾਂਦੀ ਹੈਗੀ ਆ ਹੈਂ, ਤੇ ਆਪ- ਜਦੋਂ ਵਿਹਲੇ ਹੋਈਦਾ ਆਪਾਂ ਗੱਲਾਂ ਹੀ ਮਾਰਨੀਆਂ ਵਾ। ਤੁਸੀਂ ਸਿੱਖੋ ਸਗੋਂ ਸਿਲਾਈ, ਜਾਓ।
ਨਾਲੇ ਜਿੰਨੇ ਦਿਨ ਨੂੰ ਮੈਂ ਸਕੂਲ ਤੋਂ ਆਉਣਾ ਤੇ ਭੂਈ ਨੇ ਕਾਲਜ ਤੋਂ ਆਉਣਾ, ਤੁਸੀਂ ਓਨੇ ਦੇਰ ਤੱਕ ਆਪਣਾ ਸੈਂਟਰ ਚਲ ਜਿਆ ਕਰਿਓ।
ਇਹ ਤੇ ਹੁਣ ਅੱਗੋਂ ਦੀ ਪਤਾ ਕੀ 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 ਕਹਿੰਦੀਆਂ ਨੇ, ਸਿਲਾਈ ਦਾ ਟਾਈਮ ਕਿੰਨੇ ਵਜੇ ਦਾ ਦੱਸਦੀਆਂ, ਪਰ ਮੇਰਾ ਨੀ ਦਿਲ ਦੁਲ ਕਰਦਾ ਹੈਗਾ। ਘਰ ਦਾ ਵੀ ਤੇ ਕੰਮ ਮੈਂ ਭਾਬੀਆਂ ਨਾਲ ਕਰਾਨੀ ਆ, ਮੈਂ ਵਿਹਲੀ ਥੋੜੀ ਰਹਿੰਦੀ ਆ। ਚੱਲ ਚੱਲ ਤੂੰ ਟਿਊਸ਼ਨ ਤੇ ਤੇ ਅਨਮੋਲ ਤੂੰ ਕੀ ਕਰਨਾ ਮੁੜ ਕੇ?
ਹਾਂ, ਮੈਨੂੰ ਛੱਡ।
ਮੈਂ ਕੁਛ ਨਹੀਂ, ਹਜੇ ਤਾਂ ਵਿਹਲੀ ਹੈਗੀ ਆ।
ਮੈਂ ਇਹਨੂੰ ਛੱਡ ਕੇ ਆਨੀ, ਫਿਰ ਮੈਨੂੰ ਆਪਣਾ ਫੋਨ ਦੇਂਗੀ, ਮੈਂ ਗੇਮ ਖੇਡਣੀ ਆ।
ਤੁਸੀਂ ਕੀ ਕਰਨਾ ਹੈਗਾ ਫੋਨ, ਹੁਣ ਗੇਮ ਖੇਡਣੀ ਹੈਗੀ ਆ?
ਆਹੋ, ਮੈਂ ਇਹਨੂੰ ਛੱਡ ਕੇ ਆ ਗਈ, ਫਿਰ ਗੇਮ ਖੇਡਣੀ ਆ ਮੈਂ। ਦੇ ਦੀ ਹੈਂ ਮੇਰੀ ਭੈਣ ਫੋਨ ਮੈਨੂੰ।
ਅੱਛਾ ਚਲੋ ਜਾਓ ਛੱਡ। ਚੰਗਾ ਚੰਗਾ।
ਚਲ ਆ ਜਸਲੀਨ, ਚਲੋ।
ਇਸੇ ਕਰਕੇ ਮੈਂ ਟਿਊਸ਼ਨ ਨਹੀਂ ਜਾਂਦੀ।
ਕੀ ਕਹਿੰਦੀ ਆ?
ਕੁਛ ਨਹੀਂ ਕਿਹਾ ਉਹਨੇ।
ਕੁਛ ਨਹੀਂ। ਮੈਨੂੰ ਛੱਡ ਆ।
ਚਲ ਆ ਜਾ।
ਅਨਮੋਲ,
ਹਾਂਜੀ ਮੰਮਾ।
ਕੀ ਕਰਦਾ ਮੇਰਾ ਪੁੱਤ? ਕਾਲਜ ਜਾਣ ਨੂੰ ਤਿਆਰੀ ਹੋਣ ਡਈ?
ਨਹੀਂ ਨਹੀਂ ਮੰਮਾ, ਅੱਜ ਤੇ ਕਾਲਜ ਤੋਂ ਛੁੱਟੀ ਸੀਗੀ ਮੈਨੂੰ, ਤੇ ਮੈਂ ਤੇ ਉੱਦਾਂ ਹੀ ਬਸ ਫੋਨ ਚਲਾਉਣ ਦੀ ਹੈਗੀ ਸੀ ਤੇ ਸ਼ਾਮੀ ਟਿਊਸ਼ਨ ਜਾਣਾ ਸੀਗਾ, ਸਗੋਂ ਹੁਣ ਸ਼ਾਮੀ ਜਾਊਂਗੀ।
ਅੱਛਾ, ਤੇ ਕੀ ਖਾਣਾ ਮੇਰੇ ਪੁੱਤ ਨੇ? ਸਵੇਰ ਦਾ ਕੁਛ ਖਾਧਾ?
ਨਹੀਂ ਨਹੀਂ ਮੰਮੀ, ਹਜੇ ਤੇ ਨਹੀਂ ਖਾਧਾ ਹੈਗਾ, ਕੋਈ ਗੱਲ ਨਹੀਂ ਮੈਂ ਖਾ ਲੂੰਗੀ।
ਆਲੂ ਵਾਲਾ ਕੁਲਚਾ ਖਾਣਾ ਹੀ ਮੰਗਾ ਦਾਂ ਜਾਂ ਹੋਰ ਕੁਛ ਖਾਣਾ ਦੱਸ ਮੈਨੂੰ।
ਨਹੀਂ ਨਹੀਂ ਮੰਮਾ, ਕੋਈ ਗੱਲ ਨਹੀਂ ਮੈਂ ਖਾ ਲਾਂਗੀ। ਮੈਨੂੰ ਏਦਾਂ ਕਰੋ, ਮੈਨੂੰ ਨਾ ਕੁਛ ਨਾ ਪੈਸੇ ਚਾਹੀਦੇ ਸੀਗੇ, ਤੁਸੀਂ ਨਾ ਮੈਨੂੰ ਕੁਛ ਪੈਸੇ ਦੇ ਦਿਓ। ਹਾਂ
ਪੈਸੇ ਕਿੰਨੇ ਚਾਹੀਦੇ ਮੇਰੇ ਪੁੱਤ ਨੂੰ ਪੈਸੇ?
ਦੇ ਦਿਓ ਮੰਮਾ, ਦੋ ਕੁ ਹਜ਼ਾਰ ਰੁਪਇਆ ਦੇ ਦਿਓ।
ਦੋ ਹਜ਼ਾਰ ਰੁਪਏ ਦੀ ਕੀ ਲੋੜ ਪੈ ਗਈ ਪੁੱਤ?
ਉਹ ਨਾ ਤੁਹਾਨੂੰ ਪਤਾ ਵਾ ਮੇਰੀਆਂ ਨਾ ਫਰੈਂਡਸ ਸਾਰੀਆਂ ਏਦਾਂ ਪਾਰਟੀ ਵਗੈਰਾ ਕਰਦੀਆਂ ਹੈਗੀਆਂ ਵਾ, ਤੇ ਮੈਂ ਫਿਰ ਏਦਾਂ ਤਾਂ ਕਰਕੇ ਮੈਨੂੰ ਵੀ ਪਾਰਟੀ ਕਰਨੀ ਹੈਗੀ ਸੀਗੀ ਮੈਂ, ਤੇ ਮੈਨੂੰ ਦੇ ਦਿਓ ਹਾਂ ਦੋ ਹਜ਼ਾਰ ਰੁਪਇਆ।
ਚੱਲ ਮੈਂ ਤੈਨੂੰ ਦੋ ਹਜ਼ਾਰ ਰੁਪਇਆ ਤੇ ਦੇਵਾਂਗੀ, ਪਹਿਲਾਂ ਮੇਰੇ ਦੱਸ ਵੀ ਮੇਰੇ ਪੁੱਤ ਨੇ ਖਾਣਾ ਕੀ ਆ? ਮੈਂ ਮੱਖਣ ਬਣਾਇਆ ਹੀ ਤਾਜ਼ਾ, ਤੈਨੂੰ ਬੜਾ ਪਸੰਦ ਆ ਨਾ, ਹੈਨਾ?
ਅੱਛਾ ਹਾਂ,
ਤੇ ਦੱਸ ਫਿਰ ਕੀ ਖਾਣਾ, ਮੈਂ ਤੈਨੂੰ ਉਹ ਬਣਾ ਕੇ ਦੇਵਾਂ।
ਮੈਨੂੰ ਨਾ ਏਦਾਂ ਕਰੋ, ਤੁਸੀਂ ਨਾ ਗੋਭੀ ਵਾਲੀ ਰੋਟੀ ਬਣਾ ਦਿਓ, ਮੈਂ ਅੱਜ ਗੋਭੀ ਵਾਲੀ ਰੋਟੀ ਖਾਣੀ ਹੈਗੀ ਆ ਮੱਖਣ ਲਾ ਕੇ।
ਹਾਏ ਨੀ, ਮੇਰੇ ਪੁੱਤ ਨੇ ਗੋਭੀ ਵਾਲੀ ਰੋਟੀ ਖਾਣੀ ਆ। ਹਾਏ, ਤੇਰਾ ਇੰਨਾ ਦਿਲ ਕਰਦਾ ਪਿਆ ਤੇ ਮੈਨੂੰ ਆਵਾਜ਼ ਮਾਰ ਕੇ ਕਹਿ, ਮੰਮਾ ਮੈਨੂੰ ਗੋਭੀ ਵਾਲੀ ਰੋਟੀ ਬਣਾ ਦਿਓ। ਬਾਕੀ ਗੱਲਾਂ ਪੈਸਿਆਂ ਦੀ ਤੇ ਬਾਅਦ ਚ ਵੀ ਹੋ ਜਾਣੀਆਂ ਸੀ। ਤੇ ਮੈਂ ਭੁੱਖੀ ਬੈਠੀ ਹੋਈ ਆਰਾਮ ਨਾਲ, ਜੇ ਕਾਲਜ ਵੀ ਨਹੀਂ ਜਾਣਾ।
ਨਹੀਂ ਕੋਈ ਨਾ ਮੰਮਾ, ਮੈਂ ਤਾਂ ਤੁਹਾਨੂੰ ਕਹਿ ਹੀ ਦੇਣਾ ਹੈਗਾ ਸੀਗਾ, ਨਾਲੇ ਮੈਨੂੰ ਵੀ ਤਾਂ ਪਤਾ ਤੁਸੀਂ ਮੇਰੀ ਕਿੰਨੀ ਫਿਕਰ ਕਰਦੇ ਹੈਗੇ ਹੋ, ਮੇਰੇ ਪਿਆਰੇ ਜਿਹੇ ਕਿਊਟ ਜਿਹੇ ਤੇ ਮੰਮਾ ਜੋ।
ਤੇ ਉਹ ਤੇ ਹੈਗਾ, ਫਿਰ ਤੂੰ ਵੀ ਤੇ ਮੇਰੀ ਪਿਆਰੀ ਜਿਹੀ ਧੀ ਆ ਨਾ, ਫਿਰ ਤੂੰ ਸਾਰਿਆਂ ਦੀ ਪਿਆਰੀ ਐ, ਆਪਣੇ ਵੀਰੇ ਦੀ, ਭਾਬੀ ਦੀ, ਸਾਰਿਆਂ ਦੀ।
ਹਾਂਜੀ ਹਾਂ ਉਹ ਤਾਂ ਮੈਂ ਹੈਗੀ ਆ।
ਹਾਂ, ਸਾਰੇ ਤੈਨੂੰ ਕਿੰਨਾ ਪਿਆਰ ਕਰਦੇ ਆ।
ਹੂੰ।
ਹਾਂ, ਤੇ ਸ਼ਾਮੀ ਉਹ ਤੇ ਜਸਲੀਨ ਤੇ ਚਲੀ ਵੀ ਗਈ ਟਿਊਸ਼ਨ ਤੇ ਭੂਈ ਨਾਲ ਆਪਣੀ ਨਾਲ।
ਆਹੋ ਗਏ।
ਤੇ ਮੈਂ ਅੱਗੇ ਕਹਿਣ ਡਈ, ਮੈਂ ਕਿਹਾ ਅਨਮੋਲ ਨਹੀਂ ਗਈ ਅੱਜ, ਮੈਂ ਕਿਹਾ ਸ਼ਾਇਦ ਕਾਲਜ ਜਾਣਾ, ਮੈਨੂੰ ਨਹੀਂ ਪਤਾ ਤੇਰੇ ਕਾਲਜ ਦੀ ਛੁੱਟੀ ਹੈ।
ਆਹੋ ਮੈਨੂੰ ਛੁੱਟੀ ਸੀ ਤੇ ਉਹ ਮੈਨੂੰ ਜਸਲੀਨ ਸਗੋਂ ਆਈ ਸੀਗੀ ਮੈਨੂੰ ਕਿ ਭੂਆ ਮੈਨੂੰ ਟਿਊਸ਼ਨ ਛੱਡ ਆਓ ਏਦਾਂ ਕਹਿੰਦੀ ਸੀ।
ਹੂੰ।
ਮੈਂ ਕਿਹਾ ਕਿ ਜਾ ਤੂੰ ਆਪਣੀ ਵੱਡੀ ਭੂਆ ਨੂੰ ਕਹਿ, ਉਹ ਤੈਨੂੰ ਛੱਡ ਆਉਂਦੇ ਹੈਗੇ ਆ। ਫਿਰ ਮੈਂ ਉਹਨੂੰ ਕਿਹਾ ਕਿ ਜਾ ਤੂੰ ਟਿਊਸ਼ਨ ਜਾ, ਫਿਰ ਉਹ ਆਪਣੀ ਵੱਡੀ ਭੂਆ ਨਾਲ ਹੁਣ ਗਈ ਹੈਗੀ ਆ।
ਅੱਛਾ, ਤੇ ਚੱਲ ਫਿਰ ਮੈਂ ਨਾ ਤੈਨੂੰ ਗੋਭੀ ਵਾਲੀ ਰੋਟੀ ਬਣਾ ਕੇ ਦਿੰਨੀ, ਉੱਤੇ ਮੱਖਣ ਵੀ ਰੱਖ ਕੇ ਦੇਵਾਂਗੀ। ਕਿੰਨਾ ਰੱਖਾਂ, ਇੰਨਾ ਕਿ ਇੰਨਾ?
ਜਿੰਨਾ ਮਰਜ਼ੀ ਰੱਖ ਦੋ ਮੰਮਾ, ਭਾਵੇਂ ਸਾਰੇ ਦੇ ਰੱਖ ਦੋ, ਤੁਸੀਂ ਬਸ ਮੈਨੂੰ ਗੋਭੀ ਵਾਲੀ ਰੋਟੀ ਬਣਾ ਦਿਓ।
ਅੱਜ ਸਾਰਿਆਂ ਦੇ ਹਿੱਸੇ ਦਾ ਮੈਂ ਆਪਣੇ ਪੁੱਤ ਨੂੰ ਖਵਾਉਣਾ ਵਾ, ਠੀਕ ਆ?
ਹਾਂ ਠੀਕ ਆ ਮੰਮਾ, ਤੇ ਮੰਮਾ ਮੈਨੂੰ ਦੇ ਦਿਓ ਵੇਖ ਲਓ ਪੈਸੇ, ਮੈਂ ਪਾਰਟੀ ਕਰਨੀ ਹੈਗੀ ਅੱਜ ਫਰੈਂਡਸ ਨਾਲ ਜਾ ਕੇ।
ਚੱਲ ਮੈਂ ਪੈਸੇ ਵੀ ਦੇ ਦਾਂਗੇ, ਕੋਈ ਗੱਲ ਨਹੀਂ, ਦੇਵਾਂਗੇ ਪੈਸੇ, ਦੇਣੇ ਕਿਉਂ ਨਹੀਂ, ਤੇਰੇ ਨਾਲੋਂ ਪੈਸੇ ਚੰਗੇ ਆ।
ਠੀਕ ਹੈ ਮੰਮਾ।
ਚਲੋ ਮੰਮਾ ਤੇ ਮੰਨ ਗਏ ਹੈਗੇ, ਹੁਣ ਮੈਂ ਨਾ ਆਪਣੀ ਫਰੈਂਡ ਹਰਪ੍ਰੀਤ ਨੂੰ ਫੋਨ ਕਰਦੀ ਹੈਗੀ ਆ। ਹੈਲੋ ਹਰਪ੍ਰੀਤ, ਕੀ ਹਾਲ ਈ? ਹਾਂ ਬਸ ਵਧੀਆ ਵਧੀਆ ਮੈਂ ਵੀ, ਤੂੰ ਦੱਸ ਆਪਣਾ। ਤੈਨੂੰ ਪਤਾ ਮੇਰੇ ਮੰਮਾ ਨਾ ਮੰਨ ਗਏ ਹੈਗੇ ਪਾਰਟੀ ਵਾਸਤੇ, ਹੁਣ ਨਾ ਆਪਾਂ ਪਾਰਟੀ ਕਰਨ ਜਾਵਾਂਗੇ। ਹਾਂ ਹਾਂ ਤੈਨੂੰ ਪਤਾ ਹੀ ਹੈਗਾ ਵਾ, ਮੈਂ ਨਾ ਮੰਮਾ ਨੂੰ ਕਿਹਾ ਕਿ ਮੈਨੂੰ ਨਾ ਦੋ ਹਜ਼ਾਰ ਰੁਪਇਆ ਚਾਹੀਦਾ ਹੈਗਾ, ਮੈਂ ਪਾਰਟੀ ਕਰਨ ਜਾਣੀ ਹੈਗੀ ਆ, ਤੇ ਉਹ ਮੰਨ ਗਏ। ਤੈਨੂੰ ਪਤਾ ਹੀ ਆ ਮੈਨੂੰ ਮੰਮਾ ਕਿੰਨਾ ਲਾਡ ਪਿਆਰ ਕਰਦੇ ਹੈਗੇ ਆ, ਤੇ ਉਹਨਾਂ ਨੇ ਤਾਂ ਮੰਨ ਹੀ ਜਾਣਾ ਸੀ। ਹੁਣ ਨਾ ਬਸ ਆਪਾਂ ਨਾ, ਤੂੰ ਮੈਨੂੰ ਦੱਸ ਦੇ ਕਦੋਂ ਜਾਣਾ ਹੈਗਾ ਵਾ ਪਾਰਟੀ ਕਰਨ ਵਾਸਤੇ, ਤੇ ਆਪਾਂ ਨਾ ਜਾਂਦੇ ਹੈਗੇ ਆ। ਤੇ ਨਾ ਪਹਿਲਾਂ ਹੀ ਮੇਰੀ ਗੱਲ ਸੁਣ ਲਾ, ਆਪਾਂ ਨਾ ਸ਼ਾਮ ਹੋਣ ਤੋਂ ਪਹਿਲਾਂ ਪਹਿਲਾਂ ਨਾ ਵਾਪਸ ਆਉਣਾ ਹੈਗਾ। ਤੈਨੂੰ ਪਤਾ ਹੀ ਆ ਫਿਰ ਮੰਮਾ ਮੇਰੀ ਕਿੰਨਾ ਫਿਕਰ ਕਰਦੇ ਨੇ ਮੇਰੀ।
ਸੀਮਾ, ਜੱਸੂ ਚਲੀ ਗਈ ਟਿਊਸ਼ਨ?
ਹਾਂਜੀ ਮੰਮਾ। ਹੋਰ ਹੁਣੇ ਭੇਜ ਕੇ ਆਈ ਆ। ਅੱਜ ਸਕੂਲ ਤੇ ਗਈ ਨਹੀਂ ਆ ਤੇ ਟਿਊਸ਼ਨ ਦਾ ਟਾਈਮ ਸਵੇਰ ਦਾ ਸੀ ਤੇ ਮੈਂ ਮਨਮੀਤ ਨੂੰ ਕਿਹਾ, ਮੈਂ ਕਿਹਾ ਜਾ ਛੱਡ ਆ, ਕਿਉਂਕਿ ਇਹ ਤੇ ਗਏ ਦੁਕਾਨ ਤੇ, ਤੇ ਰਿੰਕੂ ਤੇ ਅੰਜੂ ਗਏ ਆ ਬਾਜ਼ਾਰ ਗਏ ਆ।
ਅੱਛਾ। ਅੱਛਾ।
ਤੇ ਮੈਂ ਕਿਹਾ ਜਾਓ ਤੁਸੀਂ ਛੱਡ ਆਓ, ਫਿਰ ਉਹ ਛੱਡਣ ਗਏ ਜੇ।
ਤੇ ਤੂੰ ਆਪ ਛੱਡ ਆਉਣਾ ਸੀ, ਮਨਮੀਤ ਨਾਲ ਕਿਉਂ ਭੇਜਿਆ? ਰਹਿਣ ਦੇਣਾ ਸੀ ਮਨਮੀਤ ਨਾਲ।
ਚਲੋ ਮੰਮਾ ਅੱਗੇ ਵੀ ਤੇ ਚਲੀ ਜਾਂਦੇ ਆ ਮਨਮੀਤ ਨਾਲ, ਤੇ ਉਹ ਕਹਿੰਦੇ ਸੀ ਆਈ ਮਨਮੀਤ, ਤੇ ਮੈਂ ਕਿਹਾ ਜਾ ਤੂੰ ਛੱਡ ਆ। ਕਹਿੰਦੀ ਮੈਂ ਵੀ ਜਾਣਾ ਛੱਡਣ, ਤੇ ਮੈਂ ਜਾ ਛੱਡ ਆ।
ਉਹ ਸੀਮਾ ਚਲੀ ਤੇ ਚੱਲ ਜਾਂਦੀ ਆ ਤੇ ਰਸਤੇ 'ਚ ਉਹਨੂੰ ਕੋਈ ਸਹੇਲੀ ਭੈਣ ਮਿਲ ਗਈ ਤੇ ਉਹਨੇ ਗੱਲਾਂ 'ਚ ਖਲੋ ਜਾਣਾ ਸੀ, ਤੈਨੂੰ ਪਤਾ ਤੇ ਹੈਗਾ ਉਹਦਾ।
ਕੋਈ ਨਹੀਂ, ਇੱਥੇ ਹੀ ਹੁਣੇ ਗਲੀ 'ਚ ਖਲੋਤੇ, ਮੈਂ ਵੇਖ ਲੈਂਦੀ ਹਾਂ। ਮੈਨੂੰ ਪਤਾ ਵਾ ਵੀ ਪੰਜ ਦਸ ਮਿੰਟ 'ਚ ਵਾਪਸ ਆ ਜਾਣਾ। ਜੇ ਨਾ ਆਏ ਤਾਂ ਮੈਂ ਵੇਖਣੀ ਆ ਗਲੀ 'ਚ, ਜੇ ਹੋਣਗੇ ਤਾਂ ਮੈਂ ਉਹਨਾਂ ਨੂੰ ਬੁਲਾ ਲਿਆਵਾਂਗੀ ਬਾ- ਬਾਹਰੋਂ। ਤੇ ਦੂਜੀ ਇਹ ਗੱਲ, ਤੁਸੀਂ ਕਿਹਾ ਸੀ ਕੱਲ੍ਹ ਸਿਲਾਈ ਵੱਲੋਂ, ਤੇ ਪੁੱਛਿਆ ਮਨਮੀਤ ਨੂੰ ਵੀ ਕੀ ਕਹਿੰਦੀ, ਸਿਲਾਈ ਸਿੱਖਣੀ ਕਿ ਨਹੀਂ ਸਿੱਖਣੀ?
ਮਨਮੀਤ ਤੇ ਕਹੀ ਜਾਂਦੀ, ਕਹਿੰਦੀ ਵੇਖ ਲਓ ਜਿੱਦਾਂ ਤੁਸੀਂ ਕਹਿੰਦੇ ਹੋ, ਜਿੱਦਾਂ ਭਾਬੀਆਂ ਕਹਿੰਦੀਆਂ ਵਾ।
ਚਲੋ ਸਿੱਖ ਲੈ, ਘਰ ਬੈਠੀ ਵੀ ਕੀ ਕਰਦੀ, ਉਹ ਦੋਵੇਂ ਕੁੜੀਆਂ ਵੀ ਤੇ ਜਾਂਦੀਆਂ, ਉਹ ਸਕੂਲ ਚਲ ਜਾਂਦੀ, ਉਹ ਕਾਲਜ ਚਲ ਜਾਂਦੀ ਹੈ, ਤੇ ਇਹ ਸਾਰਾ ਦਿਨ ਘਰ ਕੰਮ ਤੇ ਆਪਾਂ ਦੋਵੇਂ ਜਣੀਆਂ ਸਾਂਭ ਹੀ ਲੈਂਦੀਆਂ ਵਾ। ਤੇ ਚੱਲ ਇਹ ਜਾਏ ਸਿਲਾਈ ਸਿੱਖੇ, ਥੋੜੇ ਬਹੁਤੇ ਹੱਥ ਸਿੱਧੇ ਹੋਣ, ਸਾਨੂੰ ਵੀ ਥੋੜਾ ਸੌਖ ਹੋਏ ਵੀ ਸਾਡੇ ਵੀ ਸੂਟ ਸਾਟ ਸੀਦੇ ਕਰੇਗੀ। ਆ ਜਾਣੀ ਹੈ ਮੰਮਾ ਜਾਚ, ਇਹ ਕਿਤੇ ਹੀ ਹੈ ਮਾੜਾ ਮੋਟਾ ਕਰ ਜਾਂਦੀ ਚੱਲ ਪੁਣਾ, ਉਂਝ ਤੇ ਪੂਰੀ ਇਹਨੂੰ ਸਮਝ ਹੈ ਸਾਰੀ ਗੱਲਾਂ ਦੀ।
ਸੀਮਾ ਵੇਖ, ਘਰ ਦਾ ਵੀ ਤੇ ਕੰਮ ਕਰਦੀ ਹੈ ਨਾ, ਜੇ ਚੰਗੀ ਤਰ੍ਹਾਂ ਧਿਆਨ ਨਾਲ ਕਰੇਗੀ ਤੇ ਜਾਚ ਆ ਜੂਗੀ ਇਹਨੂੰ।
ਆ ਜਾਂਦੀ ਆ। ਤੇ ਉਹੀ ਨਾ, ਜੇ ਪੜ੍ਹੇ ਨਹੀਂ ਨਾ ਤੇ ਵੇਖੋ ਕੱਲ ਨੂੰ ਜੇ ਰਿਸ਼ਤਾ ਆਪਾਂ ਕਰਨਾ ਨਾ, ਤੇ ਉਹ ਤੇ ਹੋਏਗਾ ਨਾ ਕੁੜੀ ਨੇ ਹਾਂ ਸਿਲਾਈ ਤੇ ਸਿੱਖੀ ਆ ਨਾ।
ਹਾਂ।
ਤੇ ਸਿਲਾਈ ਦਾ ਵੇਖੋ ਅੱਜ ਕੱਲ੍ਹ ਸਟਿਚਿੰਗ ਹੀ ਕਿੰਨੀ ਕਿੰਨੀ ਲੈਂਦੇ ਆ।
ਹਾਂ।
ਤੇ ਇਸ ਕਰਕੇ ਮੈਂ ਤੇ ਕਹਿੰਨੀ ਆ, ਜੇ ਕਹਿੰਦੇ ਆ ਤੇ ਆ ਲੱਗ ਹੀ ਆ ਬੁਟੀਕ, ਇੱਥੇ ਹੀ ਕਹਿ ਦੋ ਉਹਨਾਂ ਨੂੰ, ਤੇ ਆਪੀ ਦੋ ਘੰਟੇ ਲਾ ਆਉਣ ਕਰਨਗੇ ਤੇ ਆਪਣੀ ਸੂਟ ਦੀ ਮਾੜੀ ਮੋਟੀ ਜਾਚ ਸਿੱਖਣਗੇ। ਅੱਗੇ ਆ ਜੇ ਪਹਿਲਾਂ ਉਹਨਾਂ ਨੇ ਤਰਪਾਈਆਂ ਤਰਪਾਈਆਂ ਦੱਸਣੀਆਂ ਵਾ, ਸਲਵਾਰਾਂ ਖੜੀਆਂ ਕਰਨੀਆਂ ਦੱਸਣੀਆਂ ਵਾ।
ਆ ਪਹਿਲੇ ਤੇ ਹੂੰ ਤੇ ਤੂੰ ਫਿਰ ਏਦਾਂ ਕਰੋ ਨਾ, Lucky Lucky ਨਾਲ ਤੇ ਰਿੰਕੂ ਨਾਲ ਗੱਲ ਕਰ ਲਈ, ਜੇ ਉਹ ਮੰਨਦੇ ਆ ਤੇ ਫਿਰ ਤੂੰ ਛੱਡ ਆਈ।
ਮੈਂ ਨਹੀਂ ਕਰਨੀ ਮੰਮਾ, ਇਹ ਗੱਲ ਤੁਸੀਂ ਕਰਿਓ ਜਾਂ ਚਾਚੀ ਕਰਨ, ਤੁਹਾਡੀ ਗੱਲ ਕੀਤੀ ਕੋਈ ਹੋਰ ਆ, ਸਾਨੂੰ ਮੇਰੇ ਵੱਲੋਂ ਤਾਂ ਕੋਈ ਨਹੀਂ।
ਹਾਂ।
ਤੁਸੀਂ ਇਹਨਾਂ ਨੂੰ ਆਪੇ ਪੁੱਛਿਓ ਜਾਂ ਰਿੰਕੂ ਭਾਜੀ ਨੂੰ ਪੁੱਛਿਓ ਵੀ ਕੀ ਕਹਿੰਦੇ ਆ।
ਚਲੋ ਫਿਰ ਠੀਕ ਆ, ਮੈਂ ਸ਼ਾਮ ਨੂੰ ਫਿਰ ਗੱਲ ਕਰੂੰ ਇਹਨਾਂ ਦੋਨਾਂ ਦੇ ਨਾਲ, ਹਨਾ।
ਆਹੋ, ਪਤਾ ਕੀ ਸਿੱਖਣਾ ਚਾਹੀਦਾ, ਜਿਹੜੀ ਧੀ ਭੈਣ ਹੈ ਨਾ, ਕੁਛ ਨਾ ਕੁਛ ਹੋਣਾ ਚਾਹੀਦਾ, ਅੱਗੋਂ ਥੋੜਾ ਜਿਹਾ ਜ਼ਿੰਦਗੀ ਸੌਖੀ ਨਿਕਲ ਜਾਂਦੀ ਹੈ। ਨਹੀਂ ਤੇ ਵਿਚਾਰੀ ਸਾਰੀ ਉਮਰ ਮਿਹਨਿਆਂ ਜੋਗੀ ਰਹਿ ਜਾਂਦੇ ਜੇ ਕੋਈ ਕੰਮ ਨਾ ਹੁੰਦਾ ਹੋਏ। ਸਬਜ਼ੀ ਪਾਣੀ ਵਧੀਆ ਸੋਹਣੀ ਬਣਾਉਂਦੇ ਆ, ਕੰਮ ਕਾਰ ਸੋਹਣਾ ਕਰ ਲੈਂਦੇ ਆ, ਤੇ ਜੇ ਆਪਣੇ ਹੱਥ ਸਿੱਧੇ ਹੋਣ ਤੇ ਕੁੜੀ ਦੀ ਹੋਰ ਜ਼ਿੰਦਗੀ ਬਣ ਜਾਂਦੀ ਆ।
ਹੂੰ।
ਸਾਰੇ ਉਹਨਾਂ ਦੇ ਜੀ ਜੀ ਕਰਦੇ ਆ ਉਹਨੂੰ।
ਆਹੋ, ਇਹ ਤਾਂ ਤੇਰੀ ਗੱਲ ਠੀਕ ਆ ਸੀਮਾ। ਚੱਲ ਵੇਖਦੀ ਆ ਮੈਂ ਫਿਰ ਉਹਨਾਂ ਨਾਲ ਗੱਲ ਕਰਕੇ, ਜੇ ਮੰਨਦੇ ਤੇ ਭੇਜ ਦਾਂਗੀ ਮੈਂ।
ਹੋਰ ਤਾਂ ਕਦੋਂ ਦੇ ਗਏ ਆ ਅੰਜੂ ਤੇ ਰਿੰਕੂ ਭਾਜੀ ਬਾਜ਼ਾਰ?
ਇਹ ਕਿਹੜੀਆਂ ਗੱਲਾਂ ਕਰਨ ਡੀਆਂ ਦੋਵੇਂ ਜਣੀਆਂ, ਬੜੀਆਂ ਗੱਲਾਂ 'ਚ ਖੁੱਭੀਆਂ ਹੋਈਆਂ।
ਸੀਮਾ, ਬਾਜ਼ਾਰਾਂ 'ਚ ਰਸ਼ ਹੁੰਦਾ, ਤੈਨੂੰ ਪਤਾ ਟਾਈਮ ਤੇ ਲੱਗ ਹੀ ਜਾਂਦਾ ਗਿਆ।
ਹਾਂ, ਇਹ ਤੇ ਗੱਲ ਸਹੀ ਤੁਹਾਡੀ, ਰਸ਼ ਵਾਕਈ ਬੜਾ ਹੁੰਦਾ।
ਹਾਂ,
ਇੱਕ ਤੇ ਆਟੋਆਂ ਵਾਲਿਆਂ ਦੇ ਨੀ ਮਾਨ ਹੈਗੀ, ਇੰਨੇ ਆਟੋ ਆਸੇ ਪਾਸੇ ਤੁਰੇ ਫਿਰਦੇ, ਕੋਈ ਹਿਸਾਬ ਨਹੀਂ।
ਬਹੁਤ ਜ਼ਿਆਦਾ ਹੀ। ਹਮ।
ਸੀਮਾ ਉੱਧਰ ਇਹ ਨਾ ਇੱਕ ਗੋਭੀ ਵਾਲੀ ਪਰੌਂਠੀ ਬਣਾ ਦੇ, ਅਨਮੋਲ ਮੰਗਣ ਡਈ।
ਹਾਂਜੀ ਚਾਚੀ ਜੀ। ਕੋਈ ਨਹੀਂ, ਬਣਾ ਦਿੰਦੀ ਹਾਂ ਮੈਂ, ਬੈਠੋ ਤੁਸੀਂ, ਮੈਂ ਬਣਾ ਦਿੰਦੀ ਹਾਂ।
ਤੇ ਮੈਂ ਨਾ ਮੱਖਣ ਕੱਢ ਕੇ ਰੱਖਿਆ ਸੀ ਫਰਿੱਜ ਵਿੱਚ, ਤੇ ਮੱਖਣ ਲਾ ਦੀ ਉਹਨੂੰ ਉੱਤੇ।
ਠੀਕ ਹੈ, ਦੇ ਦਿਓ।
ਦੀਦੀ ਉਹ ਕਿੱਥੇ ਆ? ਗਈ ਹੋਈ ਆ ਟਿਊਸ਼ਨ ਤੇ ਛੱਡਣ, ਆਈ ਨਹੀਂ ਅਜੇ?
ਨਾ, ਹਲੇ ਆਈ ਨਹੀਂ। ਮੈਂ ਉਹੀ ਤੇ ਸੀਮਾ ਨੂੰ ਕਹਿਣ ਨਹੀਂ, ਮੈਂ ਕਿਹਾ ਤੂੰ ਆਪ ਛੱਡ ਆਣਾ ਸੀ। ਉਹਦਾ ਤੇ ਉਹ ਹਾਲ ਹੀ, ਮੈਂ ਤਾਂ ਅੱਗੇ ਕਿਹਾ ਜੇ ਰਸਤੇ 'ਚ ਕੋਈ ਸਹੇਲੀ ਭੈਣ ਮਿਲ ਗਈ ਤੇ ਉਹਨੇ ਗੱਲਾਂ 'ਚ ਹੀ ਖਲੋ ਜਾਣਾ ਵਾ।
ਮੈਂ ਕਿਹਾ ਮੈਂ ਕੱਲ ਕਿਹਾ ਸੀ ਨਾ ਤੁਹਾਨੂੰ ਵੀ ਇਹਨੂੰ ਮਨਮੀਤ ਨੂੰ ਸਿਲਾਈ ਤੇ ਪਾਈਏ, ਪਰ ਮੈਂ ਫਿਰ ਸੋਚਦੀ ਰਹੀ ਹਾਂ, ਮੈਂ ਕਿਹਾ ਰਹਿਣ ਦੋ, ਸਿਲਾਈ ਤੇ ਕੀ ਪਾਉਣਾ, ਐਵੇਂ ਕੋਈ ਹੱਥ ਹੁੱਥ ਦੇ ਬੈਠੇਗੀ ਹੈਂ, ਤੇ ਛੱਡੋ ਪਰੇ, ਸਿਲਾਈ ਤੇ ਕੀ ਪਾਉਣਾ ਉਹਨੂੰ।
ਹਾਂ।
ਨਾਲੇ ਮੇਰੀ ਗੱਲ ਸੁਣੋ, ਸਿਲਾਈ ਸਿੱਖਦਿਆਂ ਸਾਲ ਛੇ ਮਹੀਨੇ ਤੇ ਐਵੇਂ ਹੀ ਲੱਗ ਜਾਣੇ ਆ, ਤੇ ਉਮਰ ਕੁੜੀ ਦੀ ਵੱਡੀ ਹੋਈ ਜਾਣ ਡਈ ਹੈ। ਤੁਹਾਨੂੰ ਜਿਹੜੇ ਰਿਸ਼ਤੇ ਦੀ ਦੱਸ ਪਈ ਨਾ, ਉਹਦੇ ਵੱਲ ਧਿਆਨ ਕਰੋ, ਉਹ ਕਰੀਏ ਇਹਦਾ ਕੰਮ।
ਵੈਸੇ ਕੋਈ ਗੱਲ ਵੀ ਨਹੀਂ ਸੀ ਗੁਰਦੀਪ, ਜੇ ਚਲੀ ਜਾਂਦੀ ਤੇ ਜੇ ਵਿੱਚ ਆ ਜਾਂਦਾ ਰਿਸ਼ਤਾ, ਗੱਲ ਪੱਕੀ ਹੋ ਜਾਂਦੀ, ਬਣ ਜਾਂਦੀ ਤੇ ਹਟਾ ਲੈਂਦੇ ਵਿੱਚੋਂ, ਉਨੀ ਦੇਰ ਤੇ ਜਾਂਦੀ ਰਹਿੰਦੀ।
ਨਹੀਂ, ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਗੱਲ ਕਰੋ ਤੇ ਲੱਕੀ ਤੇ ਰਿੰਕੂ ਨਾਲ ਸਲਾਹ ਕਰੋ, ਉਹਨਾਂ ਨੂੰ ਬਿਠਾ ਕੇ ਕੀ ਕਹਿੰਦੇ ਆ ਉਹ।
ਹੂੰ ਹੂੰ।
ਅਸੀਂ ਹੁਣ ਘਰ ਹੀ ਥੋੜ੍ਹਾ ਕੁੜੀ ਬਿਠਾ ਛੱਡਣੀ ਆ।
ਉਹ ਤੇ ਚੱਲ ਤੇਰੀ ਗੱਲ ਠੀਕ ਆ। ਹੁਣ ਰਿੰਕੂ ਤੇ ਅੰਜੂ ਤੇ ਗਏ ਬਾਜ਼ਾਰ, ਤੇ ਲੱਕੀ ਨੇ ਵੀ ਲੇਟ ਹੀ ਆਉਣਾ ਸ਼ਾਮ ਨੂੰ, ਤੈਨੂੰ ਪਤਾ ਦੁਕਾਨ ਤੋਂ ਆਂਦਾ ਵਾ ਲੇਟ।
ਹੂੰ।
ਤੇ ਫਿਰ ਕੱਲ ਵੇਖਾਂਗੀ ਹੁਣ ਉਹਨਾਂ ਨਾਲ ਗੱਲ ਕਰਾਂਗੀ, ਜਾਂ ਰਾਤੀ ਜੇ ਟਾਈਮ ਸਿਰ ਆ ਗਏ ਤੇ ਰਾਤੀ ਬਿਠਾ ਕੇ ਇਹਨਾਂ ਨਾਲ ਗੱਲ ਕਰ ਲਾਂਗੀ।
ਸਵੇਰ ਤੇ ਗੱਲ ਨਾ ਪਾਓ, ਰਾਤੀ ਬਿਠਾਓ ਦੋਨਾਂ ਜਣਿਆਂ ਨੂੰ, ਕਿਉਂਕਿ ਰਾਤੀ ਦੇ ਬੱਚਿਆਂ ਕੋਲ ਟਾਈਮ ਹੁੰਦਾ, ਫ੍ਰੀ ਹੁੰਦੇ ਆ। ਸਵੇਰੇ ਫੇਰ ਆਪੋ ਆਪਣੇ ਕੰਮਾਂ ਦੀ ਤਿਆਰੀ ਕਰਨੀ ਹੁੰਦੀ ਉਹਨਾਂ ਨੇ। ਇਸ ਕਰਕੇ ਰਾਤੀ ਚਲੋ ਸਾਰੇ ਜਣੇ ਬਹਿ ਜਾਂਗੇ ਤੇ ਸਲਾਹ ਕਰ ਲਾਂਗੇ ਆਪਸ 'ਚ।
ਆਹੋ ਚਲੋ ਕੋਈ ਗੱਲ ਨਹੀਂ, ਰਾਤੀ ਬਹਿ ਕੇ ਸਲਾਹ ਕਰ ਲੈਂਦੇ ਆ ਫਿਰ ਨਾ, ਜਿੱਦਾਂ ਬੱਚੇ ਕਹਿਣਗੇ ਉਸ ਤਰ੍ਹਾਂ ਕਰ ਲਾਂਗੇ।
ਆਹੋ, ਉਹ ਤੇ ਹੈਗਾ ਹੀ ਆ। ਮੈਂ ਕਿਹਾ ਘਰ ਬਿਠਾ ਕੇ ਕੁੜੀ ਦੀ ਉਮਰ ਥੋੜ੍ਹਾ ਵੱਡੀ ਕਰੀ ਜਾਣੀ ਹੁਣ।